Hello guys, welcome to another vlog. Fateh ਦੇ ਵਲੌਗ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਟੁੱਟੇ ਦੰਦਾਂ ਵਾਲੇ ਦੇ ਵਲੌਗ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹੁਣ ਤਾਂ ਦੰਦ ਵੀ ਆਉਣ ਲੱਗ ਗਏ।
ਹਾਂ, ਤੇ ਦੰਦ ਵੀ ਆਣ ਲੱਗ ਗਏ ਤੇ ਕੱਛੀ ਵੀ ਨਵੀਂ ਪਾਈ ਫਤਿਹ ਨੂੰ। ਕੱਛੀ ਤੇ ਦਿਖਾ ਦਿਓ ਆਪਣੀ।
ਨਹੀਂ ਨਹੀਂ,
ਦਿਖਾ ਦੇ ਯਾਰ।
ਕਾਪੀਰਾਈਟ ਆ ਜਾਊਗਾ ਕੱਚੀ ਤੇ।
ਯਾਰ ਕਾਪੀਰਾਈਟ ਆ ਜਾਊਗਾ ਜੇ ਫਤਿਹ ਦੀ ਕੱਛੀ ਦਿਖਾ ਦੇ।
ਕਾਪੀਰਾਈਟ ਕੀ?
ਕਾਪੀਰਾਈਟ ਆਇਆ ਨਾ ਤਾਂ ਵੀਡੀਓ ਤੇ ਜਦੋਂ ਕੱਛੀ ਦਿਖਾ ਦਿੰਦੇ ਆ, ਉਹ ਕਹਿੰਦੇ ਕੱਛੀ ਚੇਂਜ ਕਰੋ ਫਤਿਹ ਦੀ।
ਕਾਪੀਰਾਈਟ ਵਾਲਾ ਆ ਜਾਊਗਾ, ਕਾਪੀਰਾਈਟ ਵਾਲਾ ਆ ਜਾਊਗਾ।
ਹਾਂ, ਉਹ ਕਹਿਣਗੇ ਕਿ ਫਤਿਹ ਦੀ ਕੱਛੀ ਚੇਂਜ ਕਰੋ। ਅੱਗੇ ਪੰਚ ਸਾਹਿਬ ਕਹਿੰਦੇ ਹੁੰਦੇ ਸੀ ਫਤਿਹ ਦੀ ਕੱਛੀ ਵੀ ਨਵੀਂ ਆ ਗਈ, ਵਧਾਈਆਂ ਵਧਾਈਆਂ। ਹੁਣ ਪੰਚ ਸਾਹਿਬ ਪਤਾ ਨਹੀਂ ਕਿੱਥੇ ਗੁੰਮ ਹੋ ਗਏ ਨੇ, ਹੁਣ ਉਹ ਵਧਾਈ ਵਧੂਈ ਦਿੰਦੇ।
ਪੰਜ ਸਾਹਿਬ ਤੁਸੀਂ ਕਿੱਥੇ ਘੁੰਮੋਗੇ?
ਹਾਂ, ਫਰਾਰ ਹੋ ਗਏ, ਉਹ ਕੰਮ ਹੋ ਗਿਆ।
ਫਰਾਰ ਹੋ ਗਏ।
ਪੰਚ ਸਾਹਿਬ ਘੋੜੀ ਤੇ ਫਰਾਰ ਹੋ ਗਿਆ ਹੈ।
ਅੰਮ ਪੰਜ ਗੱਡੀ, ਪੰਜ ਗੱਡੀ
ਪੰਚ ਗੱਡੀ ਇਹ ਪੁੱਤ ਲੋਕਲ ਭੇਜਣੇ ਕਿਤੇ, ਮੈਨੂੰ ਯਾਦ ਕਰਾ ਦੀ, ਮੈਂ ਕੈਨੇਡਾ ਵਾਲੇ ਦੀ ਪੈਕ ਕਰਦਾ ਕਿਤੇ ਨੂੰ।
ਕੈਨੇਡਾ 'ਚ ਭੇਜ ਦਿਓ, ਕੈਨੇਡਾ 'ਚ ਭੇਜ ਦਿਓ।
ਹੈ ਫਤਿਹ, ਫਤਿਹ ਗਾਣਾ ਗਾ ਦੇ, ਪੰਚ ਸਾਹਿਬ ਘੋੜੀ ਤੇ ਫਰਾਰ ਹੋ ਗਏ। ਹਨਾ?
ਆ ਕੁਲਵਿੰਦਰ ਔੜੀ ਦੇ
ਹਾਂ ਦੇਖ
ਹਾਂ, ਕੁਲਵਿੰਦਰ ਨੂੰ ਤਾਂ ਹਰੇਕ ਗੱਲ 'ਚ ਲੈਣਾ ਹੀ ਲੈਣਾ ਹੈ।
ਫਰਾਰ ਹੋ ਗਏ। ਆ ਆ ਫੁੱਲ ਚੜੀਏ ਫਲਾਈ ਕਰੀਏ।
ਕੌਣ ਹੈ ਫੁੱਲ ਝੜੀ? ਸਰਬਜੀਤ।
ਸਰਬਜੀਤ।
ਸਰਬਜੀਤ ਪੰਗਾ। ਸਰਬਜੀਤ ਤੇਰੀ ਕੀ ਲੱਗਦੀ
ਰਾਣੀ, ਰਾਣੀ,
ਹੈ? ਰਾਣੀ।
ਰਾਣੀ ਰਾਣੀ
ਤੇਰੀ ਕੀ ਲੱਗਦੀ ਸਰਬਜੀਤ ਮਾਸੀ?
ਰਾਣੀ ਤਾਂ ਕਹਿ ਰਿਹਾ ਫਿਰ।
ਰਾਣੀ ਥੋੜੀ ਹੁੰਦੀ ਹੈ, ਤੇਰੀ ਮਾਸੀ ਲੱਗਦੇ ਨੇ, ਤੇਰੀ ਭੂਆ ਲੱਗਦੇ ਨੇ, ਕੀ ਲੱਗਦੇ ਨੇ ਤੇਰੇ?
ਹੋ
ਮਾਸੀ ਨਹੀਂ ਲੱਗਦੇ, ਰਾਣੀ,
ਹਾਂ, ਲੈ ਫੇਰ ਰਾਣੀ ਜਾ
ਲੈ
ਦੂਜੀ ਰਾਣੀ।
ਬੌਲਿਆ।
ਅੱਜ ਮੈਂ ਮੈਂ ਨਾ ਬੂਆ।
ਭੂਆ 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 ਭੂਆ।
ਬੂਆ।
ਅਮਾ, ਅੱਜ ਮੈਂ ਨਾ ਟੈਨਿਸ ਬਾਲ ਖੇਲੀ।
ਹੂੰ ਉਹਦਾ ਕਾਰਡ ਕੱਢ ਕੇ ਫੜਾ
ਹਾਂ ਦੱਸ।
ਬੂਆ ਗਾਇਸ, ਆ ਦੇਖੋ ਬੂਆ ਬੂਆ।
ਮੈਨੂੰ ਸਟੋਰ ਚੋਂ,
ਉਹ ਦੇਖ ਲਓ ਕੀ ਕਰ ਰਿਹਾ।
ਕਾਰਡ ਕੱਢ ਕੇ ਫੜਾ। ਗਾਇਸ ਗਾਇਸ ਕੱਪੜੇ ਤੇ ਨਾ ਚੜੋ ਐਵੇਂ, ਬਦਤਮੀਜ਼ੀਆਂ ਨਹੀਂ ਕਰਦੇ ਹੁੰਦੇ।
ਆਏ ਓਏ, ਨੀਂਦ ਆ ਰਹੀ ਹੈ।
ਫੜਾਓ ਕੱਪੜੇ ਪਨੀਤ, ਫੜਾ ਦੇ ਕਾਰਡ ਪੁੱਤ ਜਲਦੀ ਜਲਦੀ।
ਇੱਧਰ ਮੰਮਾ, ਮੈਂ ਬੋਲ ਬੋਲ ਵੀ ਲਿਆ ਹੁਣ ਕੁਛ। ਮੈਂ ਟੈਨਿਸ ਬਾਲ ਕਿਸੇ ਨੂੰ ਨਹੀਂ ਖੇਡਣੀ ਆਉਂਦੀ।
ਕੀ ਕੈਮਰਾ ਕਿੱਧਰ ਵਾੜ ਕੇ ਤੂੰ?
ਮੈਂ ਵੀ ਭੱਜਦਾ ਰਵਾਂ ਬਾਲ, ਮੈਂ ਵੀ ਭੱਜਦਾ ਰਵਾਂ, ਹੋਰ ਕਿਤੇ ਬਾਲ ਮਾਰ ਦੇਣਾ ਕੁਛ ਕੁਰਸੀਆਂ ਦੇ ਥੱਲੇ।
ਹੂੰ
ਮੈਂ ਫੜ ਕੇ ਲਈ ਜਾਵਾਂ ਥੱਲੇ ਲਟ ਲਟ ਕੇ। ਇੱਕ ਵਾਰੀ ਉਹ ਦੂਜੀ ਸਾਈਡ ਲਟਿਆ ਮੈਂ, ਉਹ ਫਿਰ ਉੱਤੇ ਉੱਤੇ ਗਿਆ ਫੜਨ।
ਅੱਛਾ ਜੀ। ਹੂੰ
ਇਹਨਾਂ ਨੇ ਇੱਕ ਬਾਲ ਵੀ ਫਸਾਤੀ ਸਕੂਲ 'ਚ ਟੈਨਿਸ ਬਾਲ ਵਾਲੀ, ਸਾਡੇ ਛਿੱਤਰ ਪੈਣਗੇ।
ਅੱਛਾ ਜੀ। ਓਏ ਨਾ
ਮਾਰਨੀ ਨਹੀਂ ਆਉਂਦੀ ਇਹਨਾਂ ਨੂੰ, ਮਾਰਦੇ ਨੇ ਏਦਾਂ ਹੀ ਸਕੂਲ ਬਈ ਸਾਡੇ ਸਕੂਲ
ਕੌਣ?
ਲੈ ਵੀ ਤਾਂ ਸਟicker ਲਾ ਦੇ ਸਾਰਿਆਂ ਤੇ।
ਗੁਰਫਤਿਹ
ਸਟਿੱਕਰ
ਹੂੰ
ਸਟਿੱਕਰ ਲਿਆਉਣੇ ਪੈਣਗੇ
ਬੋਲ ਮਾਰ ਰਿਹਾ, ਬੋਲ ਮਾਰ ਰਿਹਾ ਸਕੂਲ ਉਹ 'ਚ ਕੁਰਸੀ 'ਚ ਫਸਾ ਦੀ ਸਾਰੀ ਬਾਲ।
ਇੱਧਰ ਪਏ ਨੇ।
ਯਾਰ। ਤੂੰ ਕਿ ਕਿ ਕੈਮਰੇ ਕਨੀ ਧਿਆਨ ਦੇ ਯਾਰ ਤੂੰ।
ਅੱਛੀ ਮਾਇਆ ਮੰਮੀ।
ਕਿ ਕੈਮਰਾ ਕਿੱਧਰ ਜਾਂਦਾ ਆਇਆ ਵੱਡਾ ਵਲੌਗਰ।
ਮੰਮਾ ਕੁਝ ਬੋਲ
ਹਾਂ,
ਨਾ, ਕੁਝ ਬੋਲ ਰਹੇ। ਅੰਮਾ ਕਾਫੀ ਸੂਟ ਪਾ ਰੱਖਿਆ, ਕਾਫੀ ਪੀਓ।
ਆਪਾਂ ਕੀ ਬੋਲੀਏ? ਸਟicker ਦੇਖ ਪੁੱਤ ਕਿੱਥੇ ਪਏ ਨੇ।
ਅੰਮਾ ਕਾਫੀ ਸੂਟ ਪਾ ਰੱਖਿਆ, ਕਾਫੀ ਪੀਓ।
ਉਹ ਹਾਲਾਤ ਖਰਾਬ ਹੋਏ ਪਏ ਨੇ ਅੰਮਾ ਕਰ।
ਕੀ ਹੋਇਆ ਦੀ ਹਾਲਤ ਨੂੰ? ਗਰਮੀ ਲੱਗ ਰਹੀ ਹੈ?
ਅੰਮਾ ਕਾਫੀ ਨਾਈਟ ਸੂਟ ਪਾ ਰੱਖਿਆ ਹੁਣ ਕਾਫੀ ਪੀਓ।
ਫਤਿਹ ਉੱਤੇ ਬੈੱਡ ਤੇ ਨਾ ਬੈੱਡ ਸ਼ੀਟਾਂ ਪਈਆਂ ਡਰਾਇੰਗ ਰੂਮ 'ਚ, ਉਹ ਲਿਆ ਕੇ ਦੇ ਮੈਨੂੰ।
ਇੱਕ ਆ ਨਹੀਂ ਬੋਲਣ ਹਟਦਾ ਹੈਗਾ ਬੱਚਾ ਆਜੂਗਾ। ਚੱਲ।
ਉਹ ਮੰਮਾ ਮੇਰੇ ਤੇ ਨਹੀਂ ਲੈ ਕੇ ਆ ਜਾਂਦੀ।
ਫਤਿਹ ਬੁਟੀਕ ਵਾਲਾ ਫੋਨ ਕਦੀ ਕਿਤੇ ਕਦੀ ਕਿਤੇ।
ਗਗਨ ਵੀ ਵਾਲ ਵੀ ਚੰਗੇ ਤਰ੍ਹਾਂ ਅੰਦਰ
ਮੈਂ ਕਿਹਾ ਅਮਨ ਵਲੌਗ ਬਣਾਉਂਦੀ ਤੇ ਮੈਂ ਕਾਹਤੋਂ ਪਿੱਛੇ ਰਹਿ ਜਾ, ਤੇ ਮੈਂ ਤਾਂ ਕੈਮਰਾ ਔਨ ਕੀਤਾ ਕਿ ਪਰਨੀਤ ਕਹਿੰਦਾ ਮਾਸੀ ਨੇ ਅੱਜ ਅੱਤ ਕਰਾਈ ਪਈ।
ਮੈਂ ਪਿੱਛੇ ਕਾ ਤੋਂ ਰਹਿ ਜਾ। ਇਹਦਾ ਮੈਨੂੰ ਬੈਗ ਇੰਨਾ ਸੋਹਣਾ ਲੱਗਦਾ ਨਾ ਫਤਿਹ ਦਾ, ਐ ਜਿਹੜਾ ਸੂਟ ਬਣਾਈ ਐ ਜੇ ਕੰਬੀਨੇਸ਼ਨ ਦਾ ਇੱਕ।
ਮਰਨਿਆ ਲੈ, ਤੂੰ ਪਹਿਲਾਂ ਜਮਾ ਹੀ ਫਿੱਕਾ ਤੇ ਹੁਣ ਜਮਾ ਹੀ ਗਾੜੇ ਤੇ ਆ ਗਈ।
ਹੋਰ ਕਿੰਨਾ ਸੋਹਣਾ ਦਾ ਕਲਰ, ਲਾਈਟ ਜਿਹਾ।
ਇਹ ਉੱਥੋਂ ਹੀ ਲੈ ਕੇ ਆਈ ਸੀਗੀ ਹਨਾ ਫਤਿਹ?
ਫਤਿਹ ਨਹੀਂ ਸੋਹਣਾ ਹੈਗਾ।
ਫਤਿਹ ਨਹੀਂ ਸੋਹਣਾ, ਫਤਿਹ ਦਾ ਜਿਹੜਾ ਬੈਗ ਹੈ ਉਹ ਸੋਹਣਾ ਹੈ।
ਇਹ ਅਸੀਂ ਪਸੰਦ ਕੀਤਾ ਸੀਗਾ, ਫਤਿਹ ਤਾਂ ਹੋਰ ਪਸੰਦ ਕਰ ਰਿਹਾ ਸੀ।
ਹੁਣ ਬੈਗ ਦਾ ਪ੍ਰਿੰਟ ਕੱਢ ਲਿਆ, ਪ੍ਰਿੰਟ
ਹੈਂ,
ਕੀ ਕਰ ਲਿਓ?
ਕੱਢ ਲਿਆ।
ਪ੍ਰਿੰਟ ਕੱਢ ਦਿੰਦੇ ਯਾਰ, ਕਿੱਡੀ ਗੱਲ ਹੈ।
ਹਾਂ, ਆਪਣਾ ਡਿਜ਼ਾਈਨ ਦੱਸ ਕੇ ਬਣਵਾ ਲਓ।
ਪਤਾ ਹੋਰ ਹੀ ਹੋਰ ਹੀ ਕੁਝ ਸਿਲੈਕਟ ਕਰੀ ਜਾਵੇ ਤੇ
ਫਤਿਹ ਫਿਰ ਆਪਣੇ ਮੂੰਹ ਵੱਲ ਭਲੇ।
ਪਰਨੀਤ ਤੂੰ ਵੀ ਨਾਲ ਹੀ ਸੀ ਨਾ?
ਹੋਰ ਕੁਛ।
ਹਾਂ, ਇਹ ਤਾਂ ਪਰਨੀ ਫਤਿਹ ਤਾਂ ਕੁਝ ਹੋਰ ਹੀ ਸਿਲੈਕਟ ਕਰ ਰਿਹਾ ਸੀਗਾ।
ਫਿਰ ਇਹਦੀ ਪਸੰਦ ਕਿਹੜੀ ਚੱਜ ਦੀ ਹੈ, ਜਿਹੋ ਜਿਹਾ ਆਪ ਫਿਰ ਇਹਦੀ ਪਸੰਦ ਹੈ।
ਫਿਰ ਅਸੀਂ ਇਹਨੂੰ ਆਹ ਧੱਕੇ ਨਾਲ ਮਨਵਾਇਆ।
ਮੈਂ ਕਹਿ ਰਿਹਾ ਬਾਸਕਟਬਾਲ ਬਾਸਕਟਬਾਲ ਵਾਲਾ
ਇਹਦੇ ਚ ਬਣੀ ਤਾਂ ਹੋਈ ਹੈ ਬੋਲਾਂ,
ਇਹ ਬੈਗ ਗਿੱਲਾ ਕਾਹਤੋਂ ਹੋਇਆ ਪਿਆ? ਬੰਦ ਕਰ
ਤੇ ਬਣੀਆਂ ਹੋਈਆਂ ਫਤਿਹ ਬਾਲਸ।
ਉਹ ਵੀਡੀਓ ਕਾਲ ਆ ਰਹੀ ਹੈ
ਆਹ ਦੇਖੋ।
ਦੀ, ਚੱਕ ਦੇ।
ਕਿਹਦੀ? ਸੋਨੂ ਮੰਮਾ ਦੀ?
ਦਮੂ ਦੀ ਪਾਲੀ ਨਾ ਉਹ ਸਬਜੀ ਦੇ ਦਿਓ, ਲੜਨਾ ਪਿਆ ਉਹਦੇ ਨਾਲ ਉੱਥੇ।
ਹਾਂ ਫਤਿਹ, ਪਾਲੀ ਬਣੀ ਸਬਜੀ।
ਰਾਤ ਇਹ ਲੜ ਪਿਆ ਉਹਦੇ ਨਾਲ, ਕਹਿੰਦਾ ਕੋਈ ਤੇਰੀ ਸਬਜ਼ੀ ਸੁਬਜ਼ੀ ਲੈ ਕੇ ਆਉਣੀ, ਕਹਿੰਦਾ ਟਾਟਾ ਬਾਏ ਬਾਏ।
ਲੜ।
ਉਹਨੇ ਵੀ ਅਮਨ ਇਹਨਾਂ ਨੂੰ ਕੰਮ ਭੇਜਿਆ ਸੀ ਇੰਨਾ, ਕਹਿੰਦੀ ਮੇਰਾ ਕੰਮ ਕਰ ਦੋ।
ਉਹ ਉਹਦਾ ਵੀ ਕੰਮ
ਕੱਲ ਮੈਂ ਜੂ
ਚੱਕ ਲੈ ਆਪਣੀ ਤੇ ਵੀਡੀਓ ਕੋਲ ਰਹੀ।
ਕੱਲ ਮੈਂ ਜੋ ਫਾਈਲ ਬਣਾ ਕੇ ਭੇਜਤੀ ਸੀ।
ਮੀਂਹ ਪੈਣ ਲੱਗ ਗਿਆ ਫੇਰ।
ਤੇ ਇਧਰੋਂ ਇੱਕ ਆਂਟੀ ਨਹੀਂ ਆਉਂਦੇ ਹੈਗੇ ਇੰਸਟਾਗ੍ਰਾਮ ਤੇ।
ਇਸ ਵਾਰ ਇਸ ਵਾਰ ਮੌਸਮ ਛੇਤੀ ਆ ਗਿਆ ਨਾ।
ਮੈਂ ਕਿਹਾ ਇੱਕ ਆਂਟੀ ਨਹੀਂ ਆਉਂਦੇ ਹੈਗੇ ਇੰਸਟਾਗ੍ਰਾਮ ਤੇ ਜਿਹੜੇ ਕਰਦੇ ਊ I love cup of tea outside raining, Parneet ਹੈ ਨਾ, ਉਹ ਕਰਦੇ ਹੁੰਦੇ ਆਂਟੀ ਬੜਾ। ਲਓ ਜੀ ਚੱਕੋ। ਅੱਛਾ, same same, Sangrur ਵੀ ਮੀਂਹ ਪੈ ਰਿਹਾ ਏ।
Same same same. ਆ ਦੇਖੋ,
ਆ ਮੇਰਾ ਨਾਈਟ ਸੂਟ ਦਿਖਾ ਤੂੰ ਮੰਮਾ ਨੂੰ।
ਲੈ ਦਿਖਾ ਦਿਖਾ, ਨਾਈਟ ਸੂਟ ਨਾ ਰਹਿ ਜੇ।
ਆ ਦੇਖੋ ਤੇਰਾ ਨਾਈਟ ਨਾਈਟ ਸੂਟ ਦੇਖ,
ਹਮ ਸਾਬੀ ਸਿੱਬਾ ਸਿੱਬਾ
ਨਾਈਟ ਸੂਟ
ਅਮਨ ਨੇ ਨਾ ਨਾਈਟ ਸੂਟ ਦਾ ਵੀ ਕੰਮ ਸ਼ੁਰੂ ਕਰ ਲਿਆ, ਤੇ ਜੇ ਕੋਈ ਆਰਡਰ ਕਰਨਾ ਚਾਹੁੰਦਾ ਤੇ
ਸਕੂਲ ਚ ਬੈਠ
ਲਿਆਂਦਾ
ਪਲੀਜ਼
ਕੀ ਆ ਉਹ ਸਿੱਬਾ ਸਕੂਲ ਗੰਦਾ।
ਲਿਆਂਦਾ ਸੀ।
ਐਦਾਂ ਪੋਜ ਮਾਰ ਕੇ ਦਿਖਾਣਾ ਪੈਣਾ।
ਐਦਾਂ ਵਧੀਆ ਲੱਗਣਾ, ਸਿੱਧਾ ਖਲੋ ਕੇ ਨੀ ਵਧੀਆ ਲੱਗਦਾ ਹੈਗਾ।
ਐਵੇਂ ਨਹੀਂ ਲੱਗਦਾ ਇਹ।
ਹਾਂ, ਸਿੱਬਾ ਕੋਲ ਕੀ ਆ ਸਕੂਲ
ਅਮਨ ਤੂੰ ਪਤਲੀ ਲੱਗ ਰਹੀ ਹੈ ਇਹਦੇ ਚ।
ਮੈਂ ਅੱਗੇ ਕੁਲਵਿੰਦਰ ਨੂੰ ਕਹਿੰਦਾ, ਮੈਂ ਤੁਹਾਡਾ ਢਿੱਡ ਦੇਖੋ, ਮੈਂ ਤੇ ਮੇਰਾ ਢਿੱਡ ਹੈ ਹੀ ਨਹੀਂ।
ਅੱਛਾ, ਨਾਈਟ ਸੂਟ ਪਾ ਕੇ ਹੋਇਆ ਹੈ ਥੋੜੀ ਵੀ ਇਦਾਂ ਹੀ ਹੋ ਗਿਆ।
ਇਹ ਨਾਈਟ ਸੂਟ ਪਾਉਣ ਨਾਲ ਤੁਹਾਡਾ ਸਰੀਰ ਜਿਹੜਾ ਹੈ ਬਿਲਕੁਲ ਫਿੱਟ
ਫਿਰ ਦੱਸੋ,
ਹਾਂ, ਮਤਲਬ ਰਾਤੋਂ ਰਾਤ ਪਤਲਾ ਹੋਣ ਦਾ ਨੁਸਖਾ ਹੈ ਹਨਾ।
ਸਲਿਮ ਹੋ ਜਾਂਦਾ।
ਐ ਮੇਰੇ ਕੋਲ ਆ ਰਹੀ ਮੰਮੀ।
ਨਾ ਉਹ ਭਾਵੇਂ ਡਿੱਗ ਜਾਂਦਾ ਅਮਨ ਅੱਗੇ ਪਾਣੀ 'ਚ।
ਇਹ ਗਿਆ ਨਾ ਵਧੀਆ ਮੂੰਹ, ਉਹ ਪਾਣੀ 'ਚ ਵੱਜਦਾ ਜਾ ਕੇ ਤੇ ਕਦਾ ਐ ਕਰਦਾ
ਗਿਰਿਆ ਨਾ ਗਿਰਿਆ।
ਹਾਂ, ਇੱਕ ਮੋਟਰਸਾਈਕਲ ਲੈ ਕੇ ਚੱਲਾ, ਮੂੰਹ ਤੇਰਾ ਪਾਣੀ ਚ ਵੜ ਗਿਆ।
ਫਿਰ ਜਦੋਂ
ਦਮੂ ਤੁਰ ਗਈ। ਹਾਏ, ਕੱਪੜੇ ਵੀ ਇੰਨੇ ਇਕੱਠੇ ਹੋਏ ਪਏ ਨੇ, ਮੈਂ ਤਾਂ ਕੱਲ ਧੋਤੇ ਨਹੀਂ ਵੀ ਚੱਲ ਮੌਸਮ ਅੱਜ ਪੰਗਾ ਲੈਣਾ ਧੋ ਕੇ।
ਹੁਣ ਅੱਜ ਨਾ ਧੋਵੀਂ ਅਮਨ। ਹਾਂ ਹਾਂ, ਪਤਾ ਕੀ ਸੁੱਕਣੇ ਨਹੀਂ ਹੈਗੇ, ਫਿਰ ਸਮੈਲ ਆਉਣ ਲੱਗ ਜਾਂਦੀ ਹੈ। ਫਤਿਹ ਅਵਤਾਰ ਪਾਪਾ ਦੀ ਹਰੇਕ ਚੀਜ਼ ਦੀ ਇਨਸਲਟ ਕਰਦਾ ਪਾਪਾ ਦੇ।
ਕਿੰਨਾ ਝੂਠ ਮੰਮਾ ਲੈ।
ਫਤਿਹ ਫਿਰ ਕਿਹੜੀ ਲੈਣਾ, ਕਿਹੜੀ ਵਧੀਆ ਹੈ?
ਦੱਸ ਦੋ।
ਫੋਰ
ਫੋਰਚੂਨਰ।
ਨਹੀਂ, ਜਿਹੜੀ ਕੁਲਿੰਦਰ ਪਾਪਾ ਲੈ ਸਕਦੇ ਨੇ।
ਫੋਰ
ਹੈ
ਫੋਰਚੂਨਰ
ਫੋਰਚੂਨਰ ਲੈ ਲੈਣ।
ਸਾਨੂੰ ਅੰਦਰੋਂ ਤੋਂ ਹੀ ਗਰਮੀ ਨਾਲ ਖਿੜਕੀਆਂ ਬਾਰੀਆਂ ਖੋਲੀਆਂ
ਪੋਰਸ਼ ਕਹਿ ਰਿਹਾ ਇਹ,
ਨਹੀਂ,
ਸਾਰੀਆਂ।
ਕਿਹੜੀ?
ਫੋਰਚੂਨਰ।
ਫੋਰਚੂਨਰ। ਮੈਂ ਕਹਿੰਦਾ ਪੋਰਸ਼ ਕਹਿ ਰਿਹਾ।
ਅਸੀਂ ਲੈ ਲਾਂਗੇ ਫਤਿਹ, ਉਹ ਵਾਲੀ ਅਸੀਂ ਲੈ ਲਾਂਗੇ।
ਫੋਰ ਦਾ ਕਿੰਨੇ ਲੱਖ ਦੀ ਆਪਾਂ ਲੈ ਲਾਂਗੇ ਲੱਖਾਂ ਦੀ ਗੱਡੀ।
ਹੋ ਗਿਆ ਫੇਰ ਸਾਡੇ ਵੀ ਸ਼ੁਰੂ ਹੋ ਗਿਆ।
ਸਾਢੇ ਕੁ ਵਜੇ ਪੱਕਾ ਜੇ ਕਰੀਬ।
ਤੇ ਮੌਸਮ ਤੇ ਬਾਹਲਾ ਹੀ ਘੈਂਟ ਹੋਇਆ ਹੋਇਆ।
ਪਾਪਾ ਕਹਿੰਦੇ ਲੰਘ ਸਿਰ ਸਰੇ
ਅਮਨ ਸੱਚ ਸਾਉਣ ਵੀ ਸ਼ੁਰੂ ਹੋਣ ਵਾਲਾ ਥੋੜੇ ਟਾਈਮ ਤੱਕ।
ਹੈ।
ਸਾਉਣ
ਆਪਾਂ ਗੱਡੀ ਲੈ ਸਕਦੇ ਰੇਂਜ ਰੋਵਰ
ਅੱਜ ਕਿੰਨੀ ਹੋ ਗਈ ਹੈ?
ਹਾਂ,
ਲੈ ਲਓ।
ਚਾਰ।
ਸੈਰ ਸੈਰ ਕਰ
ਕਾਹਦੇ ਵਾਸਤੇ? ਆਪਣੇ ਕੋਲ ਹੈਗੀ ਗੱਡੀ।
ਆ ਇੱਕ ਦੋ ਲੈਣਾ ਨਾ,
ਸੈਰ ਕਰਦੇ ਸਮੇਂ ਬੋਲਣਾ ਚਾਹੀਦਾ।
ਨਹੀਂ, ਦੋ ਨਹੀਂ, ਇੱਕ ਹੋਰ।
ਦੋ।
ਦੋ ਹੈਗੇ ਨੇ ਆਪਣੇ, ਇੱਕ ਮਰੂਤੀ, ਇੱਕ ਉਹ ਹੈ।
ਭਾਜੀ ਦੇ ਹੈੱਡਫੋਨ ਲਾ ਕੇ ਭਾਜੀ ਤਾਂ ਸਾਰੇ ਨਾਲ ਭਕਾਈ ਮਾਰਦਾ ਗਿਆ ਹੋਣਾ ਰਾਹ 'ਚ।
ਅਮਰੋਤੀ ਦਾ ਫੁੱਦੂ ਆ, ਤੁਸੀਂ ਦੂਜੀ ਲਓ।
ਨਹੀਂ ਨਹੀਂ, ਵਧੀਆ ਗੱਡੀ ਹੈ ਪੁੱਤ।
ਕੋਈ ਤਿੰਨ ਤਿੰਨ ਗੱਡੀਆਂ।
ਮੀਂਹ ਤੇਜ਼ ਹੋ ਗਿਆ।
ਅੱਛਾ ਅੱਛਾ,
ਮੇਰੇ ਅੱਖ ਦੀ ਵੱਜ ਗਈ ਬੂੰਦਾ ਕੇ।
ਮਰ ਜਾਓ। ਕਾਹਦੀ ਸੈਰ ਕੀਤੀ
ਫਿਰ ਫਾਇਦਾ ਕੀ ਹੋਇਆ ਸੈਰ ਦਾ, ਜੇ ਸੈਰ ਕਰਦੇ ਕਿ ਗੱਡੀ ਤੇ ਬਹਿ ਕੇ ਆਉਣਾ?
ਮੀਂਹ ਆ ਗਿਆ ਬਾਈ, ਮੀਂਹ ਆ ਗਿਆ।
ਭਾਜੀ ਦੇ ਅੱਗੇ ਕਹਿੰਦਾ ਅੰਨਾ ਕਿ ਲੱਭ
ਸੈਰ ਸੈਰ ਐਵੇਂ ਕਰਿਆ ਕਰੋ, ਪਹਿਲਾਂ ਜਾਇਆ ਕਰੋ ਤੁਰਦੇ ਤੁਰਦੇ, ਆਉਂਦੇ ਹੋਏ
ਹਾਂ,
ਆਉਂਦੇ ਗੱਡੇ,
ਗੱਡੀ 'ਤੇ ਬਹਿ ਕੇ ਆ ਜਾਇਆ ਕਰੋ,
ਆਉਂਦੇ, ਸਹੀ
ਉਹ ਨਹੀਂ, ਮੀਂਹ
ਉਹਨੂੰ ਸੈਰ ਕਰ।
ਗੱਲ, ਆਉਂਦੇ ਗੱਡੀ।
ਮੀਂਹ ਆ ਗਿਆ ਸੀ ਕਹਿੰਦੇ ਤਾਂ।
ਭਾਵੇਂ ਕਿੰਨਾ ਮਰਜ਼ੀ ਮੀਂਹ ਆਇਆ ਹੋਵੇ ਆ,
ਹਾਂ, ਫਿਰ ਕੀ ਹੋ ਗਿਆ, ਕੱਪੜੇ ਉਹ ਘਰ
ਫਿਰ
ਉਹ ਕਹਿੰਦਾ ਅੰਨਾ ਕੀ
ਵਾਲੇ ਹੀ ਪਾਏ ਸੀ।
ਰਨਿੰਗ ਫਿਰ ਰਨਿੰਗ ਕਰਦੇ ਆਓ।
ਹੋਰ
ਅੰਨਾ ਕੀ ਲੱਭੇ ਦੋ ਅੱਖਾਂ। ਭਾਜੀ ਤੇ ਅੱਗੇ ਹੀ ਇਹੋ ਜਿਹਾ ਕੰਮ ਭਾਲਦਾ। ਫਤਿਹ ਹਰ ਵਾਲਾ ਤੁਰ ਕੇ ਆ ਗਿਆ।
ਭਾਜੀ ਨੇ ਤੇ ਸ਼ੁਕਰ ਕੀਤਾ ਹੋਣਾ ਵੀ ਮੀਂਹ ਆ ਗਿਆ, ਮੈਨੂੰ ਗੱਡੀ ਤੇ ਜਾਣ ਦਾ ਮੌਕਾ ਮਿਲ ਗਿਆ ਤੇ ਮੈਂ ਤੇ ਬਵਾਂ ਗੱਡੀ ਤੇ।
ਨਹੀਂ ਆਇਆ ਭਾਜੀ ਭਿੱਜ ਕੇ ਆਇਆ ਮੀਂਹ 'ਚ। ਕਿਤੇ ਤੂੰ ਭੁਲੇਖੇ 'ਚ ਭਾਜੀ ਬਹੁਤ ਸੈਰ ਕਰਕੇ।
ਇੱਕ ਆਡੀ ਲੈ ਲਓ,
ਉਹ ਭਾਜੀ ਨੇ ਉਹਨੀਆਂ ਰੋਟੀਆਂ ਆ ਕੇ ਵੱਧ ਖਾ ਲਈਆਂ। ਸੋਨੂੰ, ਮੈਂ ਅੱਜ ਸੈਰ ਕਰਨ ਗਿਆ ਹਾਂ।
ਹਾਂ, ਚਿੱਟੇ ਮੂੰਹ।
ਹਾਂ, ਇੱਧਰ ਕੀ ਹੋ ਰਿਹਾ? ਇਹ ਕੋਈ ਮੌਕਾ ਨਹੀਂ ਛੱਡਦੇ ਹੈਗੇ।
ਉਹ ਵੈਨ ਆ ਗਈ, ਵੈਨ ਆ ਗਈ, ਵੈਨ ਆ ਗਈ।
ਆਪਾਂ ਆਡੀ ਲੈ ਲਓ।
ਚਲੋ ਜੀ, ਭੈਣ ਮੇਰੀ ਤਾਂ ਨਹੀਂ ਆ ਗਈ ਕੀ ਕਮਲੀ ਨਹਾਂਦੀ ਨਹੀਂ ਤੇ ਨਹਾਂਦੇ ਤੇ ਅੱਜ
ਲੌਂਗ ਵੀ ਫੜੋ ਯਾਰ। ਓਕੇ।
ਹਾਂ, ਹੁਣ ਹੁਣ ਉਦੋਂ ਹੀ ਲਾਉਣਾ, ਤੰਦ ਮੈਲ ਪੈ ਗਈ, ਥਾਪੀਆਂ ਨਾਲ ਕੁੱਟ ਕੁੱਟ ਕੇ ਤੇ ਮੈਲ ਕੱਢਣੀ।
ਨਾਈਟ ਸੂਟ ਪਾ ਹੀ ਲਿਆ। ਹਾਂ, ਸਹੀ ਗੱਲ ਹੈ। ਵੈਸੇ ਹੁਣ ਹਰੇਕ ਵੀਡੀਓ ਚ ਆਹੀ ਨਾਈਟ ਸੂਟ ਮਿਲਣਾ। ਅੱਗੇ ਉਹ ਕਲਰਫੁਲ ਜੀ ਟੀ-ਸ਼ਰਟ ਮਿਲਦੀ ਹੁੰਦੀ ਹੈ।
ਹਾਂ, ਸਾਡੇ ਵੀ ਸਾਡੇ ਵੀ ਗਗਨ ਲੈਣ ਦੀ ਨੰਦ ਤੇ
ਸੋਨੂ, ਉਹ ਆਂਟੀ ਨਹੀਂ ਕਰਦੀ ਊ outside raining, I love cup of tea.
Gagan ਲੈ ਨਹੀਂ ਨੰਦ।
ਹਾਂ, ਦੱਸੀ ਫਿਰ। ਮੇਰੀ ਗੱਲ ਸੁਣ, ਜਿਹੜਾ ਜਿਹੜਾ ਆਰਡਰ ਕਰੇ,
ਕੁਲਵਿੰਦਰ ਕਹਿੰਦਾ ਕੀ ਹੋ ਗਿਆ, ਕੀ ਹੋ? ਮੈਂ ਕੁਲਵਿੰਦਰ ਨੂੰ ਕਿਹਾ ਮੈਂ ਸਕੂਟੀ ਰੋਕਾ, ਸਕੂਟੀ। ਕੁਲਵਿੰਦਰ ਕਹਿੰਦਾ ਕੀ ਹੋ ਗਿਆ? ਮੈਂ ਉਹ ਮੈਂ ਨਾਈਟ ਸੂਟ ਪਿਆ ਕੇ ਮੇਰੇ ਨਾਪ ਦਾ ਹੀ ਉਹ। ਕੁਲਵਿੰਦਰ ਕਹਿੰਦਾ ਚੱਕ ਫਿਰ ਪਾ। ਮੈਂ ਫਿਰ ਚੁੱਕ ਲਿਆ।
ਰੇਟ ਵੀ ਲਿਖਿਆ ਸੀ ਉੱਤੇ।
ਹਾਂ ਹਾਂ, ਲੈਟ ਜੇ ਸਾਡੇ ਪਿੰਡ ਨਹੀਂ ਜਾਂਦੀ ਹੈਗੀ, ਸ਼ਹਿਰਾਂ ਸ਼ੁਰਾਂ ਜਾਂਦੀ ਜਿਹੜੇ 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 ਲਾਗੇ ਜਾ ਕੇ ਨਿੱਕੇ ਮੋਟੇ ਬੇਕਾਰ ਦੇ ਛੋਟੇ ਮੋਟੇ ਸ਼ਹਿਰ ਨੇ ਨਾ, ਉਹਨਾਂ ਤੇ ਤੁਰ ਜਾਂਦੀ, ਸਾਡੇ ਪਿੰਡ 'ਚ ਨਹੀਂ ਜਾਂਦੀ।
ਬਸ ਕਰ, ਬਸ ਕਰ, ਨਜ਼ਰ ਨਾ ਲੱਗ। ਫੋਰ ਐਗਜ਼ਾਮਪਲ ਸੰਗਰੂਰ।
ਹਾਂ, ਕੱਲ ਇੱਕ ਮੈਂ ਜਦੋਂ ਬਾਜ਼ਾਰ ਗਈ ਤੇ ਕੱਲ ਇੱਕ ਵੀ ਲਾ ਲਓ ਵੀ ਆਪਾਂ ਕੁੜੀ ਕਹਿ ਸਕਦੇ ਆ ਹਨਾ, ਵੀ ਦੀਦੀ ਵੀ ਨਹੀਂ ਕਹਿ ਸਕਦੇ, ਤੇ ਉਹ ਮੈਂ ਚੁੰਨੀ ਵਾਲੇ ਥਾਂ ਖਲੋਤੀ ਤੇ ਮੈਂ ਉਹ ਵੇਖ ਵੇਖ ਕੇ ਹੱਸੀ ਜਾਏ, ਮੈਨੂੰ ਹੱਸੀ ਜਾਏ, ਤੇ ਮੈਨੂੰ ਤੇ ਚੇਤਾ ਹੀ ਭੁੱਲ ਜਾਂਦਾ ਉਤਰਾ ਵੀ ਵੀਡੀਓ ਬਣਾਉਂਦੇ ਆ।
ਆਈ ਵਲੋਗੜਾ
ਤੇ ਮੈਨੂੰ ਕਹਿੰਦੇ ਦੀਦੀ ਇੱਕ ਮਿੰਟ ਉਰਾ ਆਇਓ, ਤੇ ਮੈਂ ਕਿਹਾ ਹਾਂਜੀ। ਤੇ ਕਹਿੰਦੇ ਦੀਦੀ ਤੁਸੀਂ ਵਲੌਗ ਬਣਾਉਂਦੇ ਨਾ? ਮੈਂ ਕਿਹਾ ਹਾਂਜੀ। ਕਹਿੰਦੇ ਦੀਦੀ ਇੱਕ ਮਿੰਟ ਰੁਕੋ, ਮੇਰੀ ਮਾਸੀ ਨਾਲ ਜ਼ਰੂਰ ਗੱਲ ਕਰਿਓ, ਮੇਰੇ ਮਾਸੀ ਤੁਹਾਡੇ ਬੜੇ ਹੀ ਵੱਡੇ ਫੈਨ ਨੇ।
ਨਾਲ ਹੀ ਮਾਸੀ।
ਮਾਸੀ ਨਾਲ ਨਹੀਂ, ਮਾਸੀ ਹੋਰ ਪਿੰਡ ਦੀ ਹਨਾ, ਤੇ ਮਾਸੀ ਦਾ ਲਿੰਕ ਭੇਜ ਦਿੰਦੀ ਅੱਗੋਂ ਵੀ ਆਹ ਵੀਡੀਓ ਵੇਖਿਆ ਕਰੋ, ਕਿੰਨੀਆਂ ਖੁਸ਼ ਰਹਿੰਦੀਆਂ ਕੁੜੀ।
ਅੱਛਾ ਅੱਛਾ ਅੱਛਾ।
ਤੇ ਉਹ ਕਹਿੰਦੇ ਕਹਿੰਦੇ ਦੀਦੀ ਹਾਂ, ਕਹਿੰਦੇ ਕਹਿੰਦੇ ਦੀਦੀ ਅਸੀਂ ਤੇ ਆਪ ਹੈਰਾਨ, ਤੁਸੀਂ ਸਾਰਾ ਦਿਨ ਹੀ ਹੱਸਦੇ ਰਹਿੰਦੇ। ਮੈਂ ਹੀ ਸ਼ਦਾਈ ਆ।
ਭਾਜੀ, ਮਾੜਾ ਮੇਰਾ ਹੱਥ ਰੱਖਿਓ ਕੱਪ।
ਕਹਿੰਦੀ ਦੀਦੀ ਤੁਸੀਂ ਇੰਨਾ ਹੱਸਦੇ ਰਹਿੰਦੇ ਸਾਰਾ ਦਿਨ। ਤੇ ਫਿਰ ਉਹਨੇ ਆਪਣੀ ਮਾਸੀ ਨੂੰ ਫੋਨ ਲਾਇਆ ਵਿਚਾਰੀ ਨੇ, ਮਾਸੀ ਨੇ ਗੱਲ, ਮਾਸੀ ਇੰਨੀ ਖੁਸ਼ ਹੈ ਤੇ ਕਹਿੰਦੇ ਵੀ ਸਾਡੀ ਮਾਸੀ ਨਾ ਵੀ ਥੋੜਾ ਦੁਖੀ ਰਹਿੰਦੇ ਹਨ ਦੀਦੀ, ਜਿੱਦਾਂ ਤੁਹਾਡੇ ਵਲੌਗ ਵੇਖ ਲਏ ਬੜੇ ਖੁਸ਼ ਨੇ।
ਅੱਛਾ, ਫੋਨ ਤੇ ਗੱਲ ਕੀਤੀ।
ਤੇ ਮੈਂ ਕਿਹਾ ਵੀ ਬੜੀ ਵੱਡੀ ਗੱਲ ਆ ਸਾਡੇ ਵਾਸਤੇ ਜਦੋਂ ਕਿ ਇਦਾਂ ਕਹਿੰਦਾ ਨਾ ਵੀ ਤੁਹਾਨੂੰ ਵੇਖ ਕੇ ਖੁਸ਼ੀ ਮਿਲਦੀ। ਹੋਰ ਤੇ ਕਹਿੰਦੇ ਵੀ ਪ੍ਰਧਾਨ ਸਾਹਿਬ ਦੀ ਸਪੈਸ਼ਲੀ ਤਾਰੀਫ ਕੀਤੀ ਉਹਨਾਂ ਨੇ।
ਕਹਿੰਦੇ ਮੁੰਡਾ ਸਾਊ ਬੜਾ।
ਕਹਿੰਦੇ ਕਹਿੰਦੇ ਤੂੰ ਉਹਦਾ ਰੰਗ ਕਾਲਾ ਕਾਲਾ ਘੜੀ ਘੜੀ, ਕਹਿੰਦੇ ਭਾਜੀ ਤੇ ਬੜੇ ਚੰਗੇ ਨੇ।
ਮੈਂ ਕਿਹਾ ਹਰੇਕ ਹੀ ਤਾਰੀਫ ਕਰਦਾ ਮੇਰੀ।
ਤੇ ਮੈਂ ਕਿਹਾ ਮੈਂ ਕਿਹੜਾ ਬੰਦਾ ਮਾਰ ਕੇ ਜੇਲ੍ਹ ਕੱਟੀ ਹੋਈ, ਮੈਂ ਵੀ ਬੜੀ ਚੰਗੀ।
ਕੁਲਵਿੰਦਰ ਦੀਆਂ ਜ਼ਿਆਦਾ ਹੀ ਕੋਈ ਤਾਰੀਫਾਂ ਹੁੰਦੀਆਂ।
ਬਹੁਤ ਮੈਂ ਕਹਿੰਦੀ ਫੈਨ ਸਾਰੇ ਕੁਲਵਿੰਦਰ ਦੇ, ਕੁਲਵਿੰਦਰ ਨੇ ਧਰਤੀ ਹਿਲਾਈ ਪਈ ਐ।
ਹਾਂ।
ਸੀਰੀਅਸਲੀ ਕਹਿ ਰਹੀ, ਦੁੱਧ ਵਾਲਾ ਗੈਸ ਤੇਜ਼ ਤਾਂ ਨਹੀਂ ਹੈਗਾ ਕਿਤੇ?
ਇੱਕ ਕੁਲਵਿੰਦਰ ਭਾਜੀ ਦੇ ਤੇ ਇੱਕ ਫਤਿਹ ਦੀ। ਹਾਏ ਭਾਜੀ, ਵੇਖ ਕੇ ਆਇਓ।
ਇੱਧਰ ਇੱਧਰ ਅਵਤਾਰ ਭਾਜੀ ਨੇ ਵੀ ਇੱਧਰ ਵੀ ਕਹਿੰਦੇ ਅਵਤਾਰ ਸਿੰਘ
ਜਾਈ ਭਲਾ।
ਹਾਏ, ਅਮਨ ਕਰਤਾ ਕੰਮ ਦੋ ਘੰਟੇ
ਓਏ ਨਿਕਲ ਗਿਆ ਨਾ ਸਾਰਾ ਦੁੱਧ।
ਕਰਤਾ ਨਾ ਅਮਨ ਨੇ ਅੱਜ ਕਰਤਾ ਕੰਮ। ਅਮਨ ਨੇ ਦੁੱਧ ਵਾਲਾ ਗੈਸ ਤੇਜ਼ ਕਰਤਾ। ਚਲੋ ਜੀ,
ਆਪ ਬਣਾਈ ਚੱਲੀਆਂ ਜੇ, ਅੰਦਰ ਵੜ ਜਾਓ।
ਚੱਲ ਕੋਈ ਗੱਲ ਨਹੀਂ, ਕਿਸੇ ਦੇ ਹਿੱਸੇ ਦਾ ਦੁੱਧ ਨਿਕਲ ਗਿਆ।
ਚੱਲ ਕੋਈ ਗੱਲ ਨਹੀਂ, ਅੱਜ ਅੱਜ ਮੌਸਮ ਠੰਡਾ ਨਾ, ਚਾਹ ਜ਼ਿਆਦਾ ਬਣੀ ਤੇ ਦੁੱਧ ਪਹਿਲਾਂ ਹੀ ਨਿਕਲ ਗਿਆ।
ਚਾਹ ਵਾਲਾ ਗੈਸ ਵੀ ਬੰਦ ਕਰੋ।
ਮਾਦਰ ਚਾਹ ਵੀ ਸ਼ੈਤਾਨ ਹੋ ਗਈ ਕੜ ਕੜ ਕੇ। ਅੱਜ ਮੈਂ ਕਰਦੀ ਆ ਸਾਫ, ਤੁਸੀਂ ਆ ਜਾਓ ਇੱਧਰ।
ਕੋਈ ਨਹੀਂ, ਆਪੇ ਅਮਨ ਕਰ ਦਿੰਦੀ।
ਹੋਰ ਵੀ
ਭਾਜੀ ਕਹਿੰਦੇ ਮੈਂ ਹੋਰ ਤਾਰੀਫਾਂ ਲਵਾਂ। ਚਲੋ ਜੀ, ਆਪਣੀ ਤਾਂ ਵੈਨ ਆਉਣ ਵਾਲੀ ਹੈ, ਆਪਾਂ ਆਪਣੇ ਰੁਕੀਏ ਸਟਾਪੇਜ ਤੇ ਜਾ ਕੇ।
ਯਾਰ ਸੂਟ ਆਉਣਾ, ਮੈਂ ਟਿਸ਼ੂ ਟਿਸ਼ੂ ਖਰੀਦਣ ਆਉਣਾ, ਟਿਸ਼ੂ ਨਹੀਂ ਮਿਲਦਾ ਪਿਆ ਸੁਣਾਓ ਇੱਥੇ ਤੋਂ। ਜੁੱਤੀਆਂ ਜੱਤੀਆਂ ਲਿਆਉਣੀਆਂ।
ਉਹਨਾਂ ਨੂੰ ਕਹੇ ਤੇ ਆਟੋਮੈਟਿਕ ਟਾਇਰ ਲੱਗੇ ਹੋਏ ਨੇ, ਜਦ ਜਿੱਥੇ ਪਾਣੀ ਦੇ ਲੈਂਦਾ ਉੱਥੇ ਤਾਂ ਉੱਡ ਜਾਂਦਾ।
ਓਏ ਆਪੀ ਤਾਂ ਚੱਕਿਆ ਦਾ ਦੋ ਚਾਰ ਫੁੱਟ।
ਜਿਵੇਂ ਨਾ, ਜਿਵੇਂ ਅਮਨ ਕੋਈ ਕਹਿੰਦਾ ਸੀ ਕਿ ਅੱਖਾਂ ਦਾ ਆਪਰੇਸ਼ਨ ਹੋਇਆ ਤਾਂ ਉੱਥੇ ਸਿੱਧੀਆਂ ਡਾਕਟਰ ਨੇ ਕਿਰਨਾਂ ਹੀ ਪਾ ਦਿੱਤੀਆਂ।
ਹਾਂ, ਆਪਰੇਸ਼ਨ ਕਰਨ ਤੋਂ ਬਾਅਦ ਸਿੱਧੀਆਂ ਕਿਰਨਾਂ ਹੀ ਠਾ ਠਾ ਮਾਰੀਆਂ।
ਕਹਿੰਦੇ ਸੂਰਜ ਦੀਆਂ ਕਿਰਨਾਂ ਸਿੱਧੀਆਂ ਪਾ ਦੀਆਂ, ਹੁਣ ਕੁਝ ਵੀ ਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਕਿੱਧਰ ਗੱਡੀ ਤੋਂ ਆ ਕੇ ਲਿਆਈ ਸੀ ਕੱਲ?
ਹੋਰ।
ਲੈ ਪ੍ਰਧਾਨ ਸਾਹਿਬ, ਗੱਡੀ ਕੱਲ ਤੋਂ ਆ ਗਿਆ, ਅੱਜ ਮੀਂਹ ਪੈ ਗਿਆ।
ਅੱਜ ਸਕੂਲ ਜਾ ਕੇ ਬਹੁਤ ਮਜ਼ਾ ਆਉਣਾ ਨਾ, ਕਿਉਂਕਿ ਮੌਸਮ ਬਹੁਤ ਘੈਂਟ ਹੈ ਇੱਧਰ। Welcome, welcome, welcome.
ਤੇ ਮੈਂ ਕੱਲ ਤਾਂ ਲੱਭ ਲੱਭ ਕੇ ਮਰ ਗਈ ਆ ਨਾਪ ਵਾਲੀ ਉਹ ਬੁੱਕ ਜੀ।
ਕੀ?
ਮੈਂ ਨਵੇਂ ਫੋਨ 'ਚ ਵਲੌਗ ਬਣਾ ਰਹੀ ਆ ਤੇ ਇਹ ਭਾਵੇਂ ਕੈਮਰਾ ਹਿੱਲਦਾ ਕਰਦਾ।
ਅੱਛਾ,
ਅੱਜ ਜੋ ਜੋਤ ਵੀ ਆ ਗਿਆ।
ਕੀ ਨਵੇਂ ਫੋਨ ਚ? ਕਿਉਂ, ਦੀਦੀ ਦਾ ਕਿੱਥੇ ਫੋਨ?
ਜੋ ਸਤਿ ਸ਼੍ਰੀ ਅਕਾਲ।
ਅਸੀਂ ਮੈਂ ਪੁੱਤ ਮਾਸੀ ਆ ਤੁਹਾਨੂੰ ਮਾਸੀ, ਉਹ ਜੋ ਵਿਚਾਰਾ ਕਨਫਿਊਜ਼ ਹੋ ਗਿਆ।
ਆਂਦੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂ, ਤਿੰਨ ਵਜੇ ਆਉਣੀ ਹੈ ਜੇ। ਲਓ ਜੀ, ਆਪਾਂ ਸਕੂਲ ਤੋਂ ਆ ਗਏ ਤੇ ਸਕੂਲ ਤੋਂ ਆ ਕੇ ਮੈਂ ਦੇਖ ਰਹੀ ਹਾਂ ਅਮਨ ਤੇ ਸੋਨੂ ਦੀਦੀ ਦੋਨੇ ਸੂਟਾਂ ਦੀਆਂ ਗੱਲਾਂ ਕਰ ਰਹੀਆਂ ਨੇ, ਕਮਲੀਆਂ ਹੋਈਆਂ ਪਈਆਂ ਨੇ, ਇਦਾਂ ਦਾ ਬਣਾਉਣਾ, ਇਦਾਂ ਦਾ ਬਣਾਉਣਾ, ਇਦਾਂ ਦਾ ਬਣਾਉਣਾ। ਮੈਨੂੰ ਪੰਦਰਾਂ ਵੀਹ ਮਿੰਟ ਹੋ ਗਏ ਸਕੂਲ ਤੋਂ ਆਈ ਨੂੰ। ਮੈਂ ਤਾਂ ਅਮਨ ਦੇ ਨਾਲ ਚਾਹ ਰੱਖੀ ਹੋਈ ਹੈ, ਬਟ ਕੰਟੀਨਿਊਸਲੀ ਸਿਰਫ ਸੂਟਾਂ ਬਾਰੇ ਹੀ ਗੱਲਾਂ ਚੱਲ ਰਹੀਆਂ ਨੇ। ਤੇ ਮੈਂ ਆਂਦਿਆਂ ਸਾਰੀ ਬਲਵਿੰਦਰ ਨੂੰ ਫੋਨ ਲਾ ਲਿਆ ਸੀਗਾ ਤੇ ਉਹਨਾਂ ਨਾਲ ਗੱਲ ਕੀਤੀ ਆ। ਹੁਣ ਉਹ ਚਲੇ ਗਏ ਖਾਣਾ ਬਣਾਉਣ ਵਾਸਤੇ ਤੇ ਖਾਣਾ ਬਣਾਉਣ ਤੋਂ ਬਾਅਦ ਫੋਨ ਕਰਨਗੇ। ਤੇ ਬਾਕੀ ਬਹੁਤ ਦਿਨ ਹੋ ਗਏ, ਮਤਲਬ ਤੁਹਾਡੇ ਸਾਰਿਆਂ ਨਾਲ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਘੱਟ ਹੋਈਆਂ। ਬਹੁਤ ਸਾਰਿਆਂ ਦੇ ਕਮੈਂਟ ਆਉਂਦੇ ਨੇ, ਮੈਂ ਕੋਸ਼ਿਸ਼ ਰਹਿੰਦੀ ਹੈ, ਹੁਣ ਮੈਂ ਰਿਪਲਾਈ ਵੀ ਦਿੰਦੀ ਹਾਂ ਸਭ ਦਾ। ਤੇ ਬਟ ਇੱਕ ਵਾਰੀ ਚਲੋ ਮੈਂ ਆਮੋ ਸਾਹਮਣੇ ਸਾਰਿਆਂ ਦਾ thank you ਕਰਦੀ ਹਾਂ ਕਿ ਤੁਸੀਂ ਤੁਹਾਡੇ ਜਿਹੜੇ ਕਮੈਂਟ ਨੇ ਨਾ, ਮਤਲਬ ਸਮ ਟਾਈਮ ਮੂਡ ਖਰਾਬ ਹੋਈ ਹੋਵੇ ਬੰਦੇ ਦਾ ਨਾ, ਬਟ ਤੁਹਾਡੇ ਕਮੈਂਟ ਪੜ੍ਹ ਕੇ, ਤੁਸੀਂ ਇੰਨੇ ਵਧੀਆ ਲਿਖਦੇ ਹੋ ਕਮੈਂਟ, ਤੇ ਉਹ ਕਮੈਂਟ ਪੜ੍ਹ ਕੇ ਨਾ ਥੋੜੀ ਪੋਜ਼ਿਟਿਵਿਟੀ ਜੀ, ਮਤਲਬ ਬੜਾ ਵਧੀਆ ਲੱਗਣ ਲੱਗ ਜਾਂਦਾ। ਸੋ ਉਹਦੇ ਵਾਸਤੇ thank you, because ਅੱਜ ਕੱਲ੍ਹ ਪਿਆਰ ਕਰਨ ਵਾਲੇ ਬਹੁਤ ਘੱਟ ਮਿਲਦੇ ਆ, ਹਨਾ, ਤੁਹਾਡਾ ਫਾਇਦਾ ਉਠਾਉਣ ਵਾਲੇ ਜ਼ਿਆਦਾ ਮਿਲਦੇ ਆ। ਬਟ ਹੁਣ ਅੱਜ ਕੱਲ੍ਹ ਦੇ ਟਾਈਮ 'ਚ ਤੁਹਾਡੇ ਵਰਗੇ ਇਨਸਾਨ ਮਿਲਣੇ, ਤੁਹਾਡੇ ਵਰਗੇ ਆਪਾਂ ਨੂੰ ਨਾਲ ਫਰੈਂਡਸ ਮਿਲਣੇ, ਦੋਸਤ ਮਿਲਣੇ ਬਹੁਤ ਹੀ ਇੱਕ ਵਧੀਆ ਗੱਲ ਮੈਂ ਕਹਿ ਸਕਦੀ ਹਾਂ ਕਿ ਮੇਰੇ ਵਾਸਤੇ, ਹੈ ਨਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮੁਸ਼ਕਲ ਹੈ। ਸੋ ਸਾਰਿਆਂ ਨੂੰ ਇੱਕ ਵਾਰੀ thank you, thank you, thank you, thank you so much. So ਜਿਹੜੇ ਹੈਗੇ ਨੇ ਜੀ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਬਟਨ ਨਾਲ ਜ਼ਰੂਰ ਔਨ ਕਰਿਓ, ਜ਼ਰੂਰ ਔਨ ਕਰਿਆ ਕਰੋ। ਮੈਂ ਵਲੌਗ ਇੱਥੇ ਐਂਡ ਨਹੀਂ ਕਰ ਰਹੀ, ਅਜੇ ਸਾਡੇ ਸ਼ੈਤਾਨ ਫਤਿਹ ਸਿੰਘ ਨੇ ਆਉਣਾ ਹੈ, ਕਿਉਂਕਿ ਮੈਂ ਤਾਂ ਆ ਗਈ ਹਾਂ ਸਕੂਲ ਤੋਂ, ਪੌਣੇ ਤਿੰਨ ਹੋ ਚੁੱਕੇ ਨੇ। ਹੁਣ ਆਪਾਂ ਤੁਹਾਨੂੰ ਟਾਈਮ ਵੀ ਦਿਖਾਈ ਦਿੰਨੇ ਆ, ਦੋ ਵੱਜ ਕੇ ਉਨਤਾਲੀ ਮਿੰਟ ਹੋ ਚੁੱਕੇ ਨੇ। ਲਓ ਜੀ, ਚਾਲੀ ਹੋ ਗਏ ਨੇ ਤੇ ਬਸ ਫਤਿਹ ਹੁਣੀ ਆਉਣ ਵਾਲੇ। ਅਮਨ ਨੇ ਚਾਹ ਰੱਖੀ ਹੋਈ ਹੈ। ਉਸ ਤੋਂ ਬਾਅਦ ਸ਼ਾਇਦ ਅਮਨ ਹੁਣਾਂ ਨੇ ਸੰਗਰੂਰ ਜਾਣਾ ਤੇ ਮੈਂ ਉਹਨਾਂ ਨੂੰ ਕਹਿ ਰਹੀ ਸੀਗੀ ਕਿ ਮੈਨੂੰ ਵੀ ਲੈ ਜਿਓ ਸੰਗਰੂਰ ਅੱਜ। ਬਾਕੀ ਸੋ ਦੇਖਦੇ ਆ, ਪਤਾ ਨਹੀਂ ਕੀ ਬਣਦਾ ਆ। ਤੁਹਾਨੂੰ ਸਾਰਿਆਂ ਜਿੱਦਾਂ ਹੀ ਸਵੇਰੇ ਕਿਹਾ ਸੀ ਕਿ ਅਮਨ ਤੁਹਾਨੂੰ ਇਸੇ ਨਾਈਟ ਸੂਟ 'ਚ ਮਿਲੇਗੀ, ਤੇ ਦੇਖ ਲਓ ਸਵੇਰੇ ਵੀ ਤੇ ਆਉਂਦਿਆਂ ਵੀ।
ਹੁਣ ਇਹਨੂੰ ਮੈਂ ਧੋ ਕੇ ਤੁਰ ਜਾਣਾ, ਆ ਕੇ ਮੈਂ ਫਿਰ ਪਾ ਲੈਣਾ, ਫਿਰ ਫਿਰ ਲਾ ਲੈਣਾ, ਫਿਰ ਧੋ ਲੈਣਾ, ਫਿਰ ਪਾ ਲੈਣਾ।
ਹਾਂ ਬਸ, ਤੇ ਕਿਸੇ ਨੂੰ ਤੇ ਇਹੀ ਲੱਗਣਾ ਨਾ ਕਿ ਤੂੰ ਧੋਤਾ ਨਹੀਂ ਹੈਗਾ, ਇਦਾਂ ਹੀ ਤੂੰ ਪਾਈ ਜਾਨੀ ਹੈ।
ਉਹ ਤਾਂ ਉਹੀ ਸੋਚਦੇ ਆਦੇ ਤੇ ਅਗਲੇ ਨੂੰ ਪਤਾ ਵੀ ਅਗਲਾ ਕਿੰਨਾ ਕੁ ਇੱਕ ਕੱਪੜੇ ਤੇ ਦਸ ਘੰਟੇ ਕਿੰਨਾ ਕੁ ਟਾਈਮ।
ਹੋਰ ਕੀ, ਇਹ ਤਾਂ ਹੈ।
ਸ਼ੈਂਪੂ ਕਿੱਥੇ? ਸ਼ੈਂਪੂ ਲੱਭਾ ਜਾ।
ਸਿੰਪੂ ਆ ਤੇ ਪਏ ਇੱਧਰ ਨਾ, ਸੱਚ ਤੇਰੇ ਕਮਰੇ 'ਚ ਪਏ ਸਿੰਪੂ ਅਲਮਾਰੀ ਦੇ।
ਉਧਰ ਕੀ ਕਰਨ ਲੱਗੇ? ਇਸ ਕਮਰੇ 'ਚ ਕਿੰਨੇ ਨਹਾਉਣਾ ਕਿਸੇ ਨੇ?
ਨਹੀਂ, ਮੈਂ ਉਧਰੋਂ ਕਿਚਨ 'ਚ ਪਏ, ਮੈਂ ਚੱਕ ਕੇ ਉਧਰ ਰੱਖਤੇ।
ਤੇਰਾ ਫਰਿੱਜ ਲਾ ਦੇਣਾ।
ਹਾਂ, ਫਰਿੱਜ 'ਚ ਲਾ ਦੇਣੇ, ਠੰਡੇ ਰਹਿਣੇ ਸੀ। ਅੱਜ ਸਵੇਰੇ ਇੰਨਾ ਘੈਂਟ ਮੌਸਮ ਸੀਗਾ ਕਿ ਸਾਰੇ ਬਾਹਰ ਭੱਜੇ ਆਏ ਵੀ ਮੀਂਹ ਪੈ ਰਿਹਾ, ਐਨ ਪੂਰੇ ਖਿੜ ਗਏ, ਖੁਸ਼ ਹੋ ਗਏ। ਤੇ ਆ ਹੁਣ ਫੇਰ ਦੇਖ ਲਓ, ਆ ਇਹਨੂੰ ਨੀ ਟੇਕ ਹੈਗੀ ਸੂਰਜ ਜੀ ਨੂੰ, ਇਹਨੂੰ ਚੈਨ ਨਹੀਂ ਹੈਗਾ। ਇਹਨੂੰ ਐ ਕਿ ਹਾਂ ਮੈਂ ਨਾ ਕਿਤੇ ਲੁਕਿਆ ਰਹਿ ਜਾ, ਮੈਂ ਛੇਤੀ ਬਾਹਰੇ ਆਵਾਂ। ਥੋੜਾ ਜਿਹਾ ਇਹ ਤਾਂ ਥੋੜੀ ਬਹੁਤੀ ਹਵਾ ਚੱਲਣ ਦੀ ਹੈ, ਬਟ ਹੈਗੀ ਹੈ ਗਰਮੀ ਜੀ ਫੇਰ ਉਹੀ, ਪਰ ਪਹਿਲਾਂ ਨਾਲੋਂ ਮਾੜਾ ਮੋਟਾ ਜਿਹਾ ਠੀਕ ਹੋ ਗਿਆ। ਮੈਂ ਫਤਿਹ ਹੋਰਾਂ ਦੀ ਵੇਟ ਕਰ ਰਹੀ ਹਾਂ। ਅਮਨ ਮੈਡਮ ਜੀ ਅੱਧੀ ਪਚੱਧੀ ਜੀ ਚਾਹ ਧਰ ਕੇ ਆਪ ਨਹਾਉਣ ਤੁਰ ਗਏ, ਤੇ ਕੀ ਫਾਇਦਾ ਹੋਇਆ ਜੇ ਬੈਠਿਆਂ ਨੂੰ ਇੱਕ ਕੱਪ ਚਾਹ ਦਾ ਹੀ ਨਾ ਮਿਲਿਆ, ਹਨਾ। ਤੇ ਮੈਂ ਵੇਟ ਕਰ ਰਹੀ ਸੀ ਚਾਹ ਪੀ ਕੇ ਉੱਠਾਂਗੀ, ਪਰ ਮੇਰੀ ਚਾਹ ਚੂਹ ਜੀ ਵਿੱਚੇ ਪਈ ਰਹਿ ਗਈ। ਹੁਣ ਮੈਂ ਪਹਿਲਾਂ ਬੱਚਿਆਂ ਦੀ ਵੇਟ ਕਰ ਲਾਂ, ਉਸ ਤੋਂ ਬਾਅਦ ਹੀ ਫਿਰ ਮੈਂ ਬੈਠ ਕੇ ਚਾਹ ਪੀਊਂਗੀ। ਫਾਈਨਲੀ ਜਿਨ੍ਹਾਂ ਦਾ ਸਾਨੂੰ ਇੰਤਜ਼ਾਰ ਸੀਗਾ ਉਹ ਆ ਗਏ। ਥੱਕੇ ਆਉਂਦੇ ਵਿਚਾਰੇ, ਐਨ ਥੱਕੇ। ਭਾਜੀ ਦੂਜਾ ਬੰਦਾ ਤਾਂ ਲੁੱਕ ਗਿਆ ਮੈਨੂੰ ਲੱਗਦਾ।
ਜੇ ਕਲਾਸ ਜਦੋਂ ਕਲਾਸ ਸੈਵਨਥ ਪੀਰੀਅਡ ਹੁੰਦਾ ਨਾ, ਉਹ ਤਾਂ ਐਵੇਂ ਬਸ ਹੁਣ ਤਾਂ ਜਾ ਕੇ ਸੋ ਜਾਓ।
ਹਾਂ ਹੂੰ ਬੈਟਰੀ ਡਾਊਨ ਹੋ ਜਾਂਦੀ ਉਦੋਂ ਹਨਾ, ਪੂਰੀ ਐਨ ਬੈਟਰੀ ਡੈੱਡ ਹੁੰਦੀ ਉਦੋਂ। ਫਤਿਹ ਕਿੱਥੇ ਗਿਆ ਪਰਨੀਤ? ਹਾਂ ਯਾਰ, ਇੱਥੇ ਕਮਰੇ 'ਚ ਹੀ ਆਇਆ ਸੀ। ਤੁਹਾਨੂੰ ਕਿਸੇ ਨੇ ਦੇਖ ਰਿਹਾ ਫਤਿਹ ਕਿੱਧਰ ਗਿਆ? ਭਾਜੀ ਫਤਿਹ ਦੇਖ ਰਿਹਾ ਕਿੱਥੇ ਗਿਆ? ਪਰਨੀਤ ਵੈਨ 'ਚ ਤੇ ਨਹੀਂ ਛੱਡ ਆਇਆ ਫਤਿਹ ਨੂੰ?
ਨਾ ਯਾਰ।
ਹਾਂ।
ਯਾਰ ਹੱਦ ਹੋ ਗਈ ਪਰਨੀਤ, ਤੂੰ ਖਿਆਲ ਰੱਖਿਆ ਕਰ। ਹਾਏ ਹੁਣ ਮੈਂ ਕਿੱਥੋਂ ਲੱਭਾਂ? ਜੇ ਕਿਸੇ ਨੇ ਦੇਖਦਾ ਹੋਇਆ ਤਾਂ ਮੈਨੂੰ ਦੱਸਿਓ।
ਇਹ ਚੰਗਾ ਪੰਗਾ ਆ। ਅਰੇ ਉਹ ਚਾਹ ਪਾਣੀ ਵੀ ਨਹੀਂ ਪੀਤਾ, ਕੁਝ ਵੀ ਐਂ ਪੀਤਾ।
ਪਰਨੀਤ ਮੰਮਾ ਦਾ ਹੋਰ ਕੀ, ਉਹਨੇ ਚਾਹ ਪਾਣੀ ਵੀ ਨਹੀਂ ਪੀਤਾ ਯਾਰ।
ਇੱਧਰ ਇੱਥੋਂ ਲੱਭੀ ਹੋਣੀ।
ਮੈਨੂੰ ਤਾਂ ਕਿਤੇ ਦਿਖ ਵੀ ਨਹੀਂ ਰਿਹਾ। ਭਾਈ ਤੁਸੀਂ ਲੱਭ ਕੇ ਦੇਖ ਲਓ, ਸਰਚ ਤੇ ਕਰੋ,
ਸਰਚ ਕਿੱਥੇ ਕਰੀਏ, ਕਿੱਥੇ ਕਰੀਏ?
ਹੋਰ ਲੱਭੋ ਤਾਂ ਸਹੀ ਕਿਤੇ। ਜਿਹਨੂੰ ਪਹਿਲਾਂ ਲੱਭ ਗਿਆ ਉਹੀ ਕਿੱਸੀ ਲਊਗਾ ਫਿਰ, ਜਿਹਨੂੰ ਪਹਿਲਾਂ ਲੱਭ ਗਿਆ ਉਹੀ ਕਿੱਸੀ ਲਊਗਾ ਫਿਰ।
ਬੈੱਡ ਥੱਲੇ ਤਾਂ ਕਿਤੇ ਮੰਜੀ ਥੱਲੇ। ਆ ਸੀ ਆ ਸਹੀ ਮਿਲ ਗਿਆ।
ਓ ਸੀ
ਮੈਂ ਕਿੱਥੇ ਲੁਕਾ ਪਹਿਲਾਂ ਮੈਂ ਕਿੱਥੇ ਲੁਕਾ ਮੈਂ ਕਿੱਥੇ ਲੁਕਾ।
ਬਾਪ ਕੀ ਟਿੰਡੀ।
ਅਮਾ, ਅੱਧਾ ਤਿੰਨ ਚਾਰ ਟੂ ਵੱਟੇ।
ਹਾਂਜੀ। ਵੈਰੀ It's okay, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਤਿੰਨ ਚ ਟੂ ਕੱਟੇ। ਅੱਠ ਨੰਬਰ ਆਏ।
ਫਿਰ ਕੀ ਹੋ ਗਿਆ?
ਮੈਂ ਕੋਲ ਬੈਠ ਕੇ ਕੀਤਾ C.
ਸ਼ੋ ਮੀ your test Fateh.
Madam ਕੋ ਮੈਡਮ ਕੋਲ ਬੈਠ ਕੇ ਕੀਤਾ ਸੀ ਮੈਂ।
ਅੱਛਾ ਜੀ, ਵੈਰੀ। ਇਧਰ ਆਓ, ਮੰਮਾ ਨੂੰ ਅੱਗੇ ਨਹੀਂ ਕੀਤੀ, ਮੰਮਾ ਨੇ ਅੱਗੇ ਨਹੀਂ ਕੀਤੀ। ਓਏ ਓਏ ਟਿੰਡੀ ਮੇਰੀ। ਲਿਓ ਟੈਸਟ ਦਿਖਾਓ ਮੈਨੂੰ ਆਪਣਾ,
ਉੱਤੇ।
ਦਿਖਾਓ ਟੈਸਟ। ਉੱਪਰ ਰੱਖੋ ਬੇਟਾ, ਬੈਗ ਉੱਪਰ ਰੱਖੋ, ਉੱਪਰ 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 ਉੱਪਰ।
ਮਨਾ ਆਉਂਦਾ ਕਿ ਨਹੀਂ?